ਆਪਣੀ ਡਾਈਟ 'ਚ ਆਹ ਰੈਪ ਐਡ ਕਰ ਲਓ, ਮੋਮ ਵਾਂਗੂ ਫੈਟ ਪਿਘਲੂਗੀ, ਨਾਲੇ ਕਾਗਜ਼ ਵਰਗੀ ਪਤਲੀ ਸਕਿਨ ਹੋ ਜੂਗੀ, ਮਸਲ ਵੀ ਨਾਲ ਨਾਲ ਤਕੜੇ ਹੋ ਜਾਣੇ ਆ। Monday, Tuesday, Wednesday, Thursday, Friday, ਜੇ ਕੰਮ ਤੇ ਵੀ ਜਾਂਦੇ ਹੋ ਤਾਂ ਲੰਚ ਦੇ ਵਿੱਚ ਇਹ ਮੀਲ ਨੂੰ ਤੁਸੀਂ ਨਾਲ ਲਿਜਾ ਸਕਦੇ ਹੋ। ਆਹ ਸਾਰਾ ਜੁਗਾੜਖਾਨਾ ਚਾਹੀਦਾ। 6 ਅੰਡਿਆਂ ਨੂੰ ਚਾਕੂ ਦੇ ਨਾਲ ਭੰਨ ਲਓ, ਫਿਰ 500 ਗ੍ਰਾਮ ਐਗ ਵਾਈਟਸ ਨੂੰ ਵਿੱਚ ਡੋਲ੍ਹ ਦਿਓ। ਨੂਣ, ਮਿਰਚ, ਮਸਾਲਾ ਤੇ ਕੋਈ ਵੀ ਵੈਜੀਜ਼ ਆਪਣੀ ਸ਼ਰਧਾ ਮੁਤਾਬਕ ਸਾਰੇ ਮਿਕਸਚਰ ਦੇ ਵਿੱਚ ਪਾ ਕੇ ਮਿਕਸ ਕਰ ਦਿਓ। ਫਿਰ ਇੱਕ ਹੱਥ ਦੇ ਨਾਲ ਹਿਲਾ ਲਓ, ਪਿਚਕਾਰੀ ਮਾਰ ਦਿਓ, ਸਾਰਾ ਮਿਕਸਚਰ ਪੈਨ ਦੇ ਉੱਤੇ ਪੋਰ ਕਰ ਦਿਓ। ਉਂਗਲਾਂ ਮਾਰ-ਮਾਰ ਕੇ ਕੰਟੇਨਰ ਪੂਰਾ ਸਾਫ਼ ਕਰ ਦਿਓ ਤਾਂ ਕਿ ਇੱਕ ਵੀ ਗ੍ਰਾਮ ਪ੍ਰੋਟੀਨ ਦਾ ਵੇਸਟ ਨਾ ਹੋਵੇ। ਹੌਲੀ-ਹੌਲੀ ਇੱਕ ਹੱਥ ਨਾਲ ਹਿਲਾ ਕੇ ਸਕਰੈਂਬਲਡ ਐਗਸ ਦਾ ਐਦਾਂ ਦਾ ਮਿਕਸਚਰ ਰੈਡੀ ਕਰ ਲਓ, ਨਾ ਜ਼ਿਆਦਾ ਕੁੱਕ ਹੋਇਆ ਹੋਵੇ, ਨਾ ਜ਼ਿਆਦਾ ਕੱਚਾ ਹੋਵੇ। ਰੈਪਸ ਦੇ ਵਿੱਚ ਇੱਕ ਇੱਕ ਕਰਕੇ ਭਰ ਦਿਓ। ਪੰਜ ਰੈਪਸ 5 ਦਿਨਾਂ ਲਈ। ਚੰਗੀ ਤਰ੍ਹਾਂ ਰੈਪ ਨੂੰ ਰੋਲ ਕਰ ਲਓ। ਉੱਪਰ 0 ਕੈਲੋਰੀ ਰੈੱਡ ਹੌਟ ਸੌਸ ਵੀ ਪਾ ਸਕਦੇ ਹੋ, ਲੋ ਕੈਲੋਰੀਜ਼ ਰਹੂਗਾ। ਪੈਨ ਦੇ ਉੱਪਰ ਫਿਰ ਤੋਂ ਰੱਖ ਦਿਓ, ਦੋਵੇਂ ਸਾਈਡਸ ਤੋਂ ਰਾੜ ਲਓ। ਜੇ ਕੰਮ ਤੁਸੀਂ ਨਹੀਂ ਵੀ ਜਾਂਦੇ ਤਾਂ ਰੋਟੀ ਦੇ ਵਿੱਚ ਐਦਾਂ ਆਂਡੇ ਲਪੇਟ ਕੇ ਆਪਣੇ ਖੇਤ ਗੇੜਾ ਮਾਰਨ ਗਏ ਵੀ ਲਿਜਾ ਸਕਦੇ ਹੋ। ਇਹ ਮੀਲ ਨੂੰ ਜ਼ਰੂਰ ਟਰਾਈ ਕਰੋ ਤੇ ਇਦਾਂ ਦੇ ਘੈਂਟ ਘੈਂਟ ਮੀਲਸ ਲਈ ਆਪਦੇ ਛੋਟੇ ਵੀਰ ਦਾ ਅਕਾਊਂਟ ਪਲੀਜ਼ ਫੋਲੋ ਕਰ ਲਓ।